ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਦੇ ਪਿੰਡ ਦੇ ਵਿੱਚ, ਮੁੱਦਕੀ ਸ਼ਹਿਰ ਦੇ ਵਿੱਚ। ਮੁੱਦਕੀ ਤੋਂ ਜਿਹੜਾ ਰੋਡ ਲੁਹਾਮਾ ਨੂੰ ਜਾਂਦਾ, ਉਹ ਰੋਡ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਬਾਈ ਡੋਗਰ ਕੇ ਘਰਾਂ ਦੇ ਵਿੱਚ ਬਿੱਲੇ ਬਾਈ ਦੇ ਘਰੇ ਆਪਾਂ ਇਸ ਟਾਈਮ ਮੌਜੂਦ ਆ ਮਿੱਤਰੋ। ਬਿੱਲਾ ਬਾਈ ਕਬੱਡੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਮ ਸੀ ਬਾਈ ਦਾ ਮਿੱਤਰੋ ਮੇਰੇ ਪਿੰਡ ਦੇ ਵਿੱਚ, ਪਰ ਅੱਜ ਕੱਲ ਬਾਈ ਨੂੰ ਸ਼ੌਂਕ ਆ ਜਿਹੜਾ ਉਹ ਮੱਝਾਂ ਗਾਵਾਂ ਦਾ, ਘਰੇ ਪਸ਼ੂ ਮੱਝਾਂ ਦੁੱਧ ਤੇ ਲਾਈਆਂ ਹੋਈਆਂ, ਚੰਗੇ ਦੁੱਧ ਦੀਆਂ ਮਾਲਕਣ ਮਈਆਂ ਬਾਈ ਦੇ ਕੋਲੇ। ਉਹਨਾਂ ਵਿੱਚੋਂ ਇੱਕ ਝੋਟੀ ਵੇਚਣੀ ਹੈ ਜਿਹੜੀ ਮੇਰੇ ਮਿੱਤਰੋ ਬਾਈ ਨੇ ਤੋਕੜ ਗੱਭਣ ਇਹ ਖਰੀਦੀ ਸੀ। ਹੁਣ ਇਹ ਸੂਈ ਆ ਕਰਮ ਵਾਲੀ, ਕਿੰਨੇ ਦਿਨਾਂ ਦੀ ਸੂਈ ਆ, ਕਿੰਨੇ ਦੁੱਧ ਤੇ ਚੱਲਦੀ ਆ, ਜੋ ਸਾਰੀ ਗੱਲਬਾਤ ਆਪਾਂ ਕਰ ਲੈਨੇ ਵੀਰੇ ਨਾਲ। ਬਿੱਲੇ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ?
ਕੀ ਹਾਲ ਆ ਵੱਡੇ?
ਵਧੀਆ ਵੀਰ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਜੀ ਸਾਰੇ?
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ।
ਅੱਛਾ, ਕਬੱਡੀ ਫਿਰ
ਬਾਈ ਯਾਰ ਸੱਟ ਜੀ ਲੱਗਣ ਕਰਕੇ ਫਿਰ ਛੱਡਤੀ ਸੀ।
ਛੱਡਤਾ ਹੀ ਖੇੜਾ ਹਨਾ।
ਹਾਂ ਹਾਂਜੀ
ਠੀਕ ਆ ਬਾਈ, ਹੁਣ ਫਿਰ ਮੱਝਾਂ ਵਾਲੇ ਪਾਸੇ ਬਾਈ। ਚਲੋ ਵਧੀਆ ਗੱਲ ਆ ਬਾਈ, ਕਿੱਤਾ ਦਾ ਆਪਦਾ ਹੀ ਆ ਨਾ, ਇਹ ਵੀ ਕਬੱਡੀ ਵਰਗਾ ਹੀ ਕਿੱਤਾ ਨਾਮ ਬਣਾਉਂਦੀਆਂ ਕਰਮਾਂ ਵਾਲੀਆਂ।
ਹਾਂਜੀ ਹਾਂਜੀ, ਹੁਣ ਵਾਹੀ ਵੂਹੀ ਕਰੀ ਦੀ ਹਾਂਜੀ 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 ਹਾਂਜੀ।
ਅੱਛਾ, ਇਹਦਾ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ ਇਹਨੂੰ?
ਸੂਈ ਨੂੰ ਹੋ ਗਏ ਵੀ 8 ਦਿਨ ਇਹਨੂੰ।
8 ਦਿਨ ਹੋ ਗਏ ਸੂਈ, ਉਹ ਬੱਚਾ ਚੁੱਕ ਗਿਆ।
ਹਾਂਜੀ,
8 ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ ਬਾਈ?
11 ਕਿਲੋ ਜੀ ਆਪਾਂ ਮੰਨ ਕੇ ਚੱਲ ਗਏ ਬਈ।
11 ਕਿਲੋ ਦੁੱਧ ਤਿਆਰ ਹੈ ਨਾ?
ਹਾਂਜੀ ਹਾਂਜੀ।
ਚੋਣ ਚਾਣ ਕਿਵੇਂ ਲੱਗਾ ਵੱਡੇ ਬਾਈ?
ਬਹੁਤ ਪੋਲੀ ਬਹੁਤ ਆ ਬਈ।
ਠੀਕ ਆ ਬਾਈ, ਜਿਹੜਾ ਮਰਜ਼ੀ ਚੋਲੇ। ਕੱਟਾ ਮਗਰ ਕਿ ਕੱਟੀ?
ਹਾਂਜੀ, ਕੱਟੀ ਹੈ, ਕੱਟੀ।
ਕੱਟੀ ਮਗਰ ਆ ਗਈ ਹੈ।
ਹਾਂਜੀ।
ਕਿੰਨੇ ਦੁੱਧ ਤੇ ਜਾ ਵੜੂਗੀ ਵੀਰੇ ਹੁਣ ਇਹ?
ਉਹ ਤਾਂ ਬਈ ਯਾਰ ਸੇਵਾ ਤੇ ਆਪਦੀ ਤੇ ਹਨਾ, ਐਵੇਂ ਆਪਾਂ ਝੂਠ ਮਾਰੀ ਜਾਈਏ ਹਨਾ।
ਹਾਂ, ਇਹ ਵੀ ਗੱਲ ਤਾਂ ਸੇਵਾ ਤੇ ਆ ਬਾਈ, ਸਹੀ ਗੱਲ ਹੈ ਨਾ।
ਹਾਂ,
ਤੇ ਤੂੰ ਕਿੰਨਾ ਦੁੱਧ ਸੀ ਜਦੋਂ ਤੋਕੜ ਗੱਭਣ ਲਿਆਈ ਬਈ?
ਤੋਕੜ ਗੱਭਣ ਬਈ ਆਪਾਂ 11 ਕਿਲੋ ਚੋ ਕੇ ਲਿਆਂਦੀ ਸੀ।
ਕਿੰਨੇ ਚਿਰ ਦੀ ਗੱਭਣ ਸੀ ਉਦੋਂ?
3 ਮਹੀਨਿਆਂ ਦੀ ਗੱਭਣ ਸੀ ਉਦੋਂ।
3 ਮਹੀਨਿਆਂ ਦੀ ਗੱਭਣ ਥੱਲੇ 11 ਕਿਲੋ ਦੁੱਧ ਸੀ ਹੈ।
ਹਾਂਜੀ ਹਾਂਜੀ,
ਠੀਕ ਆ ਵੀਰੇ, ਚੋਣ ਚਾਣ ਚੰਗਾ ਬਾਈ ਯਾਰ।
ਬਹੁਤ ਵਧੀਆ ਬਈ।
ਠੀਕ ਆ ਵੀਰੇ, ਕੀ ਰੇਟ ਦੀ ਦੇ ਦਈਏ ਬਾਈ?
ਰੇਟ ਬਈ ਆਪਾਂ 1.25 ਦੀ।
1.25 ਦੀ ਮਾਨਤਨ ਵਿੱਚੋਂ।
ਕੋਈ ਨਹੀਂ, ਮਾਨਤਨ ਬਾਈ ਕਰ ਦਾਂਗੇ ਜ਼ਰੂਰ ਜੀ ਆਇਆਂ ਦਾ।
ਠੀਕ ਹੈ, ਤੋਰੀ ਬਾਈ, ਖੱਲੀ ਪਾ ਦੋ, ਖੋਲੀ ਭਰਾ। ਲੈ, ਸੂਆ ਦੂਜਾ ਸੂਈ ਹੈ ਵੀਰੇ?
ਹਾਂਜੀ, ਦੂਜਾ ਸੂਆ, ਦੂਜਾ ਦੂਜਾ ਬਾਈ।
ਤੀਜਾ? ਦੂਜਾ ਸੂਆ ਸੂਈ ਹੈ ਝੋਟੀ ਬਾਈ। ਬਹੁਤ ਸੰਗੀ ਸਿੰਗਾ ਸੁੰਗਾ ਦੀ ਸੋਹਣੀ ਸੁਨੱਖੀ ਆ ਵੀ, ਮਾੜੀ ਨਾ ਮੰਨ ਕੇ ਆਇਆ ਜੇ। ਕੱਦ ਬਾਡੀ ਦੀ ਵੀ ਠੀਕ ਆ, ਲੇਵੇ ਭਾਂਡੇ ਤੋਂ ਵੀ ਖਰੀ ਆ ਕਰਮ ਵਾਲੀ। ਮਗਰ ਵੀ ਬਾਈ ਇਹਦੇ ਕੱਟੀ ਆ। ਠੀਕ ਆ, ਦੁੱਧ 11 ਕਿਲੋ ਇਸ ਟਾਈਮ ਐਨ ਕੰਡੇ ਦੇ ਜੋਕਣ ਨਾਲ ਦੋ ਟਾਈਮ ਆਪਦਾ ਤਿੰਨ ਟਾਈਮ ਚੋ ਕੇ ਜਾਏ। ਕਿੱਲੇ ਤੋਂ ਬਾਹਰ ਹੋਈ ਦੀ ਕੋਈ ਗਰੰਟੀ ਨਹੀਂ। ਇੱਥੇ ਖੜੀ ਤੀ ਤੁਸੀਂ ਤਸੱਲੀ ਕਰਨੀ ਆ। ਆਪਣੇ ਚੈਨਲ ਦੇ ਦੁਆਰਾ ਜੋ ਵੀ ਚੀਜ਼ ਦਿਖਾਈ ਜਾਊਗੀ ਉਹ ਮਾਲਕ ਦੇ ਘਰ ਦੀ ਤਸੱਲੀ ਹੋਊਗੀ, ਉਦੋਂ ਬਾਅਦ ਦੀ ਨਹੀਂ ਬਾਈ। ਆਪਾਂ ਬਾਹਲੀਆਂ ਗੱਲਾਂ ਕਰਕੇ ਨਹੀਂ ਬਈ ਆਂਦੇ ਵੀ ਆਏ ਆ ਤੇ ਜੋ ਆ, ਕਈ ਵਾਰ ਸੋਸ਼ਲ ਮੀਡੀਆ ਤੇ ਗੱਲਾਂ ਹੀ ਕਰੀ ਜਾਂਦੇ ਆ, ਨਿਬੜਦਾ ਉਹਨਾਂ ਵਿੱਚੋਂ ਕੁਛ ਨਹੀਂ ਵੀਰੇ। ਆਪਾਂ ਉਹ ਕੰਮਾਂ ਤੋਂ ਦੂਰ ਰਹਿਣ ਵਾਲੇ ਇਨਸਾਨ ਆ ਬਈ। ਬਾਕੀ ਤੁਸੀਂ ਜਾਣਦੇ ਹੀ ਆ ਸਾਰੇ ਭਰਾ। ਆਹ ਵੇਖੋ ਬਈ, ਜੋ ਚੀਜ਼ ਆਪਣੇ ਨਜ਼ਰ ਆ ਗਈ ਆਪਾਂ ਦੱਸੇ ਬਿਨਾਂ ਰਹਿਣਾ ਨਹੀਂ, ਤੇ ਜਿਹੜੀ ਚੀਜ਼ ਆਪਾਂ ਨੂੰ ਦਿਸੀ ਨਾ ਉਹਦੇ ਬਾਰੇ ਆਪਾਂ ਕਹਿਣਾ ਨਹੀਂ ਬਈ। ਆਪਣੀ ਮੁੱਢ ਤੋਂ ਸੋਚ ਆ ਵੀਰੇ, ਕਿਸੇ ਦੇ ਪਸ਼ੂ ਨੂੰ ਭੰਡਣਾ ਜਾਂ ਨਿੰਦਣਾ ਉਹ ਨਹੀਂ ਕੰਮ ਹੁੰਦਾ ਵੀਰੇ। ਆ ਲੇਵਾ ਵੇਖੋ ਬਈ ਕਰਮ ਵਾਲੀ ਦਾ, ਨਾੜਾਂ ਨੂੜਾਂ ਲੇਵੇ ਦੇ ਉੱਤੇ ਐਨ ਖਰੀ ਆ ਯਾਰ, ਜਿੰਨੀ ਹੈਗੀ ਆ ਕਰਮ ਵਾਲੀ ਡਾਢੀ ਆ ਯਾਰ ਬਾਈ। ਥਣ ਲੇਵਾ ਬਹੁਤ ਚੰਗਾ ਲੱਗਾ ਹੋਇਆ। ਫਿਰ ਮੂੰਹ ਮੱਥੇ ਵਾਲੇ ਪਾਸੇ ਤੋਂ ਤੁਸੀਂ ਵੇਖ ਲਓ ਵੀ ਸਿੰਗਾ ਸੁੰਗਾ ਦੀ ਮੈਂ ਓਕੇ ਆ ਜਾਵਾਂ ਬਾਈ। ਬਾਕੀ ਘਰੇ ਰੱਖਣ ਵਾਲੇ ਭਰਾ ਨੂੰ ਯਾਰ ਗਹਿਣਾ ਚੀਜ਼ ਰਹੂਗੀ ਬਾਈ, ਹਨਾ ਵੇਲੇ ਬਾਈ?
ਹਾਂਜੀ ਹਾਂਜੀ ਬਈ, ਬਹੁਤ ਵਧੀਆ ਬਈ।
ਜਿਹੜਾ ਭਰਾ ਲੈ ਜਾਊਗਾ ਦੁੱਧ ਪੀ ਜਾਊਗਾ ਬਾਈ।
ਆ ਪੈਂਟ ਤੱਕ ਹੀ ਚੋਈ ਆ, ਮਤਲਬ ਕੱਟੇ ਤੇ ਹੀ ਮਿਲਦੀ ਰਹੀ ਬੱਚੇ ਦੀ।
ਹਾਂ, ਕੱਟੇ ਬੱਚੇ ਤੇ ਹੈ।
ਹਾਂਜੀ
ਠੀਕ ਆ ਬਾਈ। ਇੱਕ ਗੱਲ ਹੋਰ ਵੀ ਹੈ ਬਾਈ, ਤੋਕੜ ਗੱਭਣ ਹੋ ਕੇ ਵੀ ਇਹਨੇ ਵਧੀਆ ਵਿਕ ਜਾਣਾ ਸਗੋਂ।
ਹਾਂਜੀ ਹਾਂਜੀ।
ਹਨਾ?
ਹਾਂਜੀ ਬਈ।
ਤੂੰ ਵੀ ਚੰਗੀ ਕੀਮਤ ਭਰੀ ਹੋਊਗੀ ਉਦੋਂ ਤੋਕੜ ਗੱਭਣ।
ਮੈਂ ਬਈ ਉਦੋਂ ਲਿਆਇਆ ਹੈਗਾ 95,000 ਦੀ।
ਤੋਕੜ ਗੱਭਣ ਹੀ।
ਹਾਂ।
ਠੀਕ ਆ ਵੀਰੇ।
ਆਪਾਂ ਮੰਨ ਲਾ ਬਈ ਤੋਕੜ ਗੱਭਣ ਲੈ ਲਈਦੀ ਆ।
ਹਾਂ।
ਲਈ ਦੀ ਚੰਗੀ ਆ, ਮੰਨ ਲਾ ਵਧੀਆ ਜਿਹੜੀ।
ਹਾਂ, ਤਾਂ ਨਾਲੇ ਦੁੱਧ ਪੀ ਲੈਣਾ, 2 ਰੁਪਈਏ ਲਾ ਜੂ ਬਈ, ਹਨਾ?
ਹਾਂ, ਨਾਲੇ ਗਾਂ ਰਲ ਜਾਂਦੀ ਆ।
ਅੱਛਾ, 1,25,000 ਦੀ ਆਪਾਂ ਦੇ ਦਿਆਂਗੇ। ਵਿੱਚੋਂ ਮਾਨਤਾਨ ਕਰਦਾ ਥੋੜਾ ਬਹੁਤ।
ਹਾਂਜੀ ਬਈ, ਹਾਂਜੀ। ਹਾਂਜੀ ਬਈ, ਕੋਈ ਨਹੀਂ ਕਰ ਲਾਂਗੇ ਫਿਰ।
ਨੰਬਰ ਕਿਹੜੇ ਤੇ ਗੱਲਬਾਤ ਕਰੀਏ?
ਨੰਬਰ 97811 80769।
ਇੱਕ ਵਾਰੀ ਹੋਰ ਆਉਣ ਦੇ ਬਾਈ।
97811 80769।
ਹਾਂ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ। ਮਗਰ ਕੱਟੀ ਬਿੱਲੇ ਬਾਈ ਦੇ ਕੋਲ ਮੇਰੇ ਮੁੱਦਕੀ ਸ਼ਹਿਰ ਦੇ ਵਿੱਚ।